ਹੈਲੋ ਜੀ, ਤੁਹਾਡਾ ਸਾਰਿਆਂ ਦਾ paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ pav bhaji ਦੀ ਰੈਸਪੀ ਲੈ ਕੇ ਆਈ ਹਾਂ। ਅਸੀਂ ਜਿਹੜੀ ਇਹ pav bhaji ਹੈ ਪੂਰੀ ਬਾਜ਼ਾਰ ਵਰਗੀ ਬਣਾ ਕੇ ਤਿਆਰ ਕਰਾਂਗੇ ਤੇ ਆਓ ਅਸੀਂ ਇਹਨੂੰ ਫਿਰ ਬਣਾਈਏ। ਸਭ ਤੋਂ ਪਹਿਲਾਂ ਅਸੀਂ ਪਿਆਜ਼ ਤੇ ਟਮਾਟਰ ਇਹਨਾਂ ਨੂੰ ਕੱਟ ਕੇ ਰੱਖ ਲਵਾਂਗੇ। 3 ਅਸੀਂ ਪਿਆਜ਼ ਲਵਾਂਗੇ ਤੇ 3 ਹੀ ਟਮਾਟਰ ਲਵਾਂਗੇ। ਦੋਨਾਂ ਨੂੰ ਆਪਾਂ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਦੂਸਰੀ ਸਾਈਡ ਤੇ ਜਿਹੜੀਆਂ ਸਬਜ਼ੀਆਂ ਹੈਗੀਆਂ ਅਸੀਂ ਉਹਨਾਂ ਨੂੰ ਵੀ ਧੋ ਕੇ ਰੱਖ ਲਵਾਂਗੇ ਤੇ ਧੋਣ ਤੋਂ ਬਾਅਦ ਅਸੀਂ ਕੱਟ ਲਵਾਂਗੇ। ਇੱਧਰ ਅਸੀਂ 3 ਆਲੂ, 2 ਸ਼ਿਮਲਾ ਮਿਰਚਾਂ, ਅੱਧਾ ਫੁੱਲ ਗੋਭੀ ਦਾ, 2 ਗਾਜਰ ਤੇ ਇੱਕ ਜਿਹੜਾ ਛੋਟਾ ਪੀਸ ਆਪਾਂ ਚੁਕੰਦਰ ਦਾ ਲਿਆ ਹੈ। ਸਬਜ਼ੀਆਂ ਨੂੰ ਅਸੀਂ ਕੱਟ ਲਵਾਂਗੇ। ਦੂਸਰੀ ਸਾਈਡ ਤੇ ਅਸੀਂ ਕੁੱਕਰ ਦੇ ਵਿੱਚ ਤੇਲ ਪਾਵਾਂਗੇ। ਤੇਲ ਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਮੱਖਣ ਪਾ ਦੇਵਾਂਗੇ। ਹੁਣ ਅਸੀਂ ਇੱਕ ਸਾਈਡ ਤੇ ਇੱਕ ਕੌਲੀ ਦੇ ਵਿੱਚ 1.5 ਚਮਚ ਦੇ ਕਰੀਬ ਕਸ਼ਮੀਰੀ ਲਾਲ ਮਿਰਚ ਲੈ ਲਵਾਂਗੇ। ਜਿਹੜੀ ਮਿਰਚ ਕੌੜੀ ਨਹੀਂ ਹੁੰਦੀ ਆਪਾਂ ਉਹ ਲੈਣੀ ਹੈ ਕਸ਼ਮੀਰੀ ਲਾਲ ਮਿਰਚ। ਤੇ ਇਹਦੇ ਵਿੱਚ ਅਸੀਂ ਪਾਣੀ ਪਾ ਕੇ ਥੋੜ੍ਹਾ ਜਿਹਾ ਤੇ ਇਹਨੂੰ ਭਿੱਜਣੇ ਪਾ ਕੇ ਰੱਖ ਦੇਵਾਂਗੇ। ਜੇ ਤੁਹਾਡੇ ਕੋਲ ਕਸ਼ਮੀਰੀ ਮਿਰਚ ਇੱਦਾਂ ਦਾ ਪਾਊਡਰ ਨਹੀਂ ਹੈਗਾ ਤੇ ਤੁਸੀਂ ਸੁੱਕੀਆਂ ਲਾਲ ਮਿਰਚਾਂ ਜਿਹੜੀਆਂ ਹੁੰਦੀਆਂ ਨੇ ਕਸ਼ਮੀਰੀ, ਤੇ ਉਹਨਾਂ ਨੂੰ ਲੈ ਕੇ ਵੀ ਭਿੱਜਣੇ ਪਾ ਸਕਦੇ ਹੋ ਤੇ ਉਹਨਾਂ ਨੂੰ ਬਾਅਦ 'ਚੋਂ ਪੀਸ ਕੇ ਤਿਆਰ ਕਰ ਸਕਦੇ ਹੋ। ਇੱਧਰ ਸਾਡਾ ਤੇਲ ਗਰਮ ਹੋ ਚੁੱਕਾ ਹੈ ਤੇ ਅਸੀਂ ਲਸਣ ਜਿਹੜਾ ਹੈਗਾ ਪਾ ਦਿੱਤਾ ਹੈ। ਲਸਣ ਦਾ ਅਸੀਂ ਪੇਸਟ ਪਾਇਆ ਹੈ, ਇਹਨੂੰ ਅਸੀਂ ਭੁੰਨ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਲਸਣ ਭੁੰਨਣਾ ਹੈ। ਲਸਣ ਲਾਲ ਹੋਣ ਤੇ ਅਸੀਂ ਇਹਦੇ ਵਿੱਚ ਨਾਲ ਹੀ ਪਿਆਜ਼ ਪਾ ਦੇਵਾਂਗੇ ਤੇ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ਾਂ ਦਾ ਜਦੋਂ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਏਗਾ ਫਿਰ ਅਸੀਂ ਇਹਦੇ ਵਿੱਚ ਟਮਾਟਰ ਪਾਵਾਂਗੇ। ਇੱਧਰ ਜਿਹੜੇ ਸਾਡੇ ਪਿਆਜ਼ ਆ ਇਹ ਭੁੱਜ ਹੋ ਚੁੱਕੇ ਨੇ ਤੇ ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਿੰਦੇ ਹਾਂ। ਅਸੀਂ 3 ਟਮਾਟਰ ਪਾਵਾਂਗੇ। ਜਿੰਨੇ ਜ਼ਿਆਦਾ ਟਮਾਟਰ ਅਸੀਂ ਇਹਦੇ ਵਿੱਚ ਪਾਵਾਂਗੇ ਉਨੀ ਹੀ ਜਿਹੜੀ ਸਾਡੀ pav bhaji ਆ ਉਹ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਨਾਲ ਹੀ ਆਪਾਂ ਥੋੜ੍ਹਾ ਜਿਹਾ ਕੱਦੂਕਸ ਕੀਤਾ ਹੋਇਆ ਅਦਰਕ ਪਾ ਦੇਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਟਮਾਟਰ ਜਦੋਂ ਥੋੜ੍ਹੇ ਜਿਹੇ ਪੱਕ ਜਾਣਗੇ ਫਿਰ ਅਸੀਂ ਇਹਦੇ ਵਿੱਚ ਆਪਣੇ ਸੁੱਕੇ ਮਸਾਲੇ ਪਾਵਾਂਗੇ। ਜਿੱਦਾਂ ਆਪਣੇ ਸਵਾਦ ਦੇ ਅਨੁਸਾਰ ਅਸੀਂ ਨਮਕ ਪਾ ਦੇਵਾਂਗੇ, ਕਸ਼ਮੀਰੀ ਲਾਲ ਮਿਰਚ ਪਾਵਾਂਗੇ, pav bhaji masala ਤੇ ਅੱਧਾ ਚਮਚ ਅਸੀਂ ਹਲਦੀ ਪਾਊਡਰ ਦਾ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਾਂਗੇ। ਟਮਾਟਰ ਜਦੋਂ ਚੰਗੀ ਤਰ੍ਹਾਂ ਪੱਕ ਜਾਣਗੇ ਫਿਰ ਆਪਾਂ ਜਿਹੜੀ ਆ ਸਬਜ਼ੀਆਂ ਕੱਟ ਕੇ ਰੱਖੀਆਂ ਹੈ ਉਹਨਾਂ ਨੂੰ ਅਸੀਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਇੱਧਰ ਅਸੀਂ ਗੋਭੀ, ਗਾਜਰ, ਆਲੂ, ਸ਼ਿਮਲਾ ਮਿਰਚ ਤੇ ਚੁਕੰਦਰ ਨੂੰ ਕੁੱਕਰ ਦੇ ਵਿੱਚ ਪਾ ਦਿੱਤਾ ਹੈ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜ੍ਹੀ ਦੇਰ ਇਹਨਾਂ ਸਬਜ਼ੀਆਂ ਨੂੰ ਆਪਾਂ ਇਸ ਮਸਾਲੇ ਦੇ ਵਿੱਚ ਭੁੰਨਾਂਗੇ। ਇਹ ਵਾਲਾ ਪ੍ਰੋਸੈਸ ਅਸੀਂ 2-4 ਮਿੰਟ ਕਰਾਂਗੇ। ਚੁਕੰਦਰ ਪਾਉਣ ਦੇ ਨਾਲ pav bhaji ਦਾ ਕਲਰ ਬਹੁਤ ਜ਼ਿਆਦਾ ਸੋਹਣਾ ਆਉਂਦਾ ਹੈ। ਇੱਕਦਮ ਜਿਹੜੀ pav bhaji ਹੈਗੀ ਹੈ ਉਹ ਬਾਜ਼ਾਰ ਵਰਗੀ ਬਣ ਕੇ ਤਿਆਰ ਹੁੰਦੀ ਹੈ। ਜਿਹੜੀਆਂ ਸਬਜ਼ੀਆਂ ਇੱਧਰ ਸਾਡੀਆਂ ਚੰਗੀ ਤਰ੍ਹਾਂ ਭੁੱਜ ਹੋ ਚੁੱਕੀਆਂ ਨੇ। ਜਦੋਂ ਸਬਜ਼ੀਆਂ ਚੰਗੀ ਤਰ੍ਹਾਂ ਭੁੱਜ ਹੋ ਜਾਣ ਫਿਰ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਇੱਥੇ ਅਸੀਂ ਆਪਣੇ ਹਿਸਾਬ ਦੇ ਨਾਲ ਨਾ ਅੰਦਾਜ਼ੇ ਦੇ ਨਾਲ 2 ਕੱਪ ਦੇ ਕਰੀਬ ਅਸੀਂ ਪਾਣੀ ਪਾ ਦੇਵਾਂਗੇ, ਕਿਉਂਕਿ 2 ਕੱਪ ਪਾਣੀ ਦੇ ਬਹੁਤ ਹੈ। ਇਹ ਸਬਜ਼ੀਆਂ ਵੀ ਅਸੀਂ ਤਾਜ਼ੀਆਂ ਧੋਤੀਆਂ ਨੇ ਤੇ ਸਬਜ਼ੀਆਂ ਨੇ ਵੀ ਪਾਣੀ ਛੱਡਣਾ ਹੈ। ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਹੁਣ ਅਸੀਂ ਕੁੱਕਰ ਨੂੰ ਬੰਦ ਕਰ ਦੇਵਾਂਗੇ ਤੇ ਘੱਟੋ ਘੱਟ ਅਸੀਂ 4-5 ਸੀਟੀਆਂ ਆਉਣ ਤੱਕ ਇਹ ਵਾਲੀ ਸਬਜ਼ੀ ਨੂੰ ਅਸੀਂ ਪਕਾ ਕੇ ਤਿਆਰ ਕਰਾਂਗੇ। 4 ਸੀਟੀਆਂ ਆਉਣ ਦੇਵਾਂਗੇ ਤੇ ਗੈਸ ਨੂੰ ਅਸੀਂ ਮੀਡੀਅਮ ਜਿਹਾ ਰੱਖ ਦੇਵਾਂਗੇ। ਇੱਧਰ ਜਿਹੜੀਆਂ ਸੀਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਹੈ। 4 ਸੀਟੀਆਂ ਆਉਣ ਤੋਂ ਬਾਅਦ ਅਸੀਂ ਕੁੱਕਰ ਬੰਦ ਕਰ ਦੇਵਾਂਗੇ ਤੇ ਜਦੋਂ ਇਹਦੀ ਸਟੀਮ ਆਪਣੇ ਆਪ ਸਾਰੀ ਬਾਹਰ ਨਿਕਲ ਜਾਏਗੀ, ਫਿਰ ਅਸੀਂ ਇਹਦਾ ਢੱਕਣ ਖੋਲ੍ਹ ਕੇ ਦੇਖਾਂਗੇ। ਇੱਧਰ ਜਿਹੜਾ ਸਾਡਾ 4 ਸੀਟੀਆਂ ਦਾ ਟਾਈਮ ਹੋ ਚੁੱਕਾ ਹੈ, ਮਤਲਬ ਪੂਰਾ ਹੋ ਗਿਆ ਹੈ। ਹੁਣ ਅਸੀਂ ਕੁੱਕਰ ਖੋਲ੍ਹ ਕੇ ਦੇਖ ਲੈਂਦੇ ਹਾਂ। ਇੱਕ ਵਾਰ ਅਸੀਂ ਕੜਛੀ ਮਾਰ ਕੇ ਪਹਿਲਾਂ ਇਹਨੂੰ ਚੈੱਕ ਕਰ ਲੈਂਦੇ ਹਾਂ ਆਪਣੀ ਸਬਜ਼ੀ ਨੂੰ। ਦੇਖੋ, ਚੁਕੰਦਰ ਪਾਉਣ ਦੇ ਨਾਲ ਜਿਹੜਾ ਕਲਰ ਹੈ ਕਿੰਨਾ ਜ਼ਿਆਦਾ ਸੋਹਣਾ ਆਇਆ ਹੈ। ਤੇ ਇੱਕ ਵਾਰ ਪਹਿਲਾਂ ਆਪਾਂ ਕੜਛੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਫਿਰ ਅਸੀਂ ਇਹਦੇ ਵਿੱਚ ਮੈਸ਼ਰ ਮਾਰਾਂਗੇ, ਜਿਹਦੇ ਨਾਲ ਅਸੀਂ ਆਲੂ ਮੈਸ਼ ਕਰਦੇ ਨਾ, ਉਹਦੇ ਨਾਲ ਅਸੀਂ ਜਿਹੜਾ ਮੈਸ਼ਰ ਦੇ ਨਾਲ ਸਾਰੀਆਂ ਸਬਜ਼ੀਆਂ ਨੂੰ ਮੈਸ਼ ਕਰਾਂਗੇ ਚੰਗੀ ਤਰ੍ਹਾਂ, ਇੱਕਦਮ ਬਿਲਕੁਲ ਬਰੀਕ ਕਰ ਦੇਵਾਂਗੇ ਮੈਸ਼ਰ ਦੇ ਨਾਲ। ਲੋ ਜੀ, ਅਸੀਂ ਮੈਸ਼ਰ ਦੇ ਨਾਲ ਚੰਗੀ ਤਰ੍ਹਾਂ ਸਬਜ਼ੀਆਂ ਮੈਸ਼ ਕਰ ਲਿਆ ਹੈ ਤੇ ਹੁਣ ਅਸੀਂ ਇੱਕ ਫਰਾਈ ਪੈਨ ਲਵਾਂਗੇ ਤੇ ਫਰਾਈ ਪੈਨ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਹਿਲਾਂ ਤੇਲ ਪਾਵਾਂਗੇ। ਤੇਲ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਮੱਖਣ ਪਾ ਦੇਵਾਂਗੇ ਤੇ ਦੋਨਾਂ ਨੂੰ ਆਪਾਂ ਹਲਕਾ ਜਿਹਾ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਅਦਰਕ ਤੇ ਲਸਣ ਦੋਨਾਂ ਇਕੱਠਿਆਂ ਦਾ ਪੇਸਟ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ ਪੇਸਟ, ਜਿਹੜਾ ਅਸੀਂ ਪਹਿਲਾਂ ਭਿੱਜਣੇ ਪਾ ਕੇ ਰੱਖਿਆ ਸੀ। 1.5 ਚਮਚ ਦੇ ਕਰੀਬ ਅਸੀਂ ਇਹ ਪਾ ਦੇਵਾਂਗੇ ਤੇ 1.5 ਚਮਚ ਭਰ ਕੇ ਹੀ ਅਸੀਂ ਇਹਦੇ ਵਿੱਚ pav bhaji masala ਪਾਵਾਂਗੇ। ਦੋਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਭੁੰਨਣ ਤੋਂ ਬਾਅਦ ਅਸੀਂ ਇਹ ਵਾਲਾ ਜਿਹੜਾ ਮਸਾਲਾ ਹੈਗਾ ਇਹਨੂੰ ਕੁੱਕਰ ਦੇ ਵਿੱਚ ਸ਼ਿਫਟ ਕਰਾਂਗੇ। ਪਹਿਲਾਂ ਆਪਾਂ ਥੋੜ੍ਹਾ ਜਿਹਾ ਜਿਹੜੀ pav bhaji ਬਣਾ ਕੇ ਤਿਆਰ ਕੀਤੀ ਉਹਨੂੰ ਫਰਾਈ ਪੈਨ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਫਰਾਈ ਪੈਨ ਸਾਫ਼ ਕਰਕੇ ਉਹਨੂੰ ਕੁੱਕਰ ਦੇ ਵਿੱਚ ਪਾ ਦੇਵਾਂਗੇ। ਤੇ ਇੱਧਰ ਅਸੀਂ ਗੈਸ ਨੂੰ ਔਨ ਕਰ ਦਿੱਤਾ ਹੈ ਕੁੱਕਰ ਵਾਲੀ ਨੂੰ। ਥੋੜ੍ਹੀ ਦੇਰ ਆਪਾਂ ਜਿਹੜੀ ਸਬਜ਼ੀ ਹੈ ਇਹਨੂੰ ਰਿਝਾਵਾਂਗੇ। ਜੇ ਤੁਹਾਨੂੰ ਇਹ ਥੋੜ੍ਹੀ ਸੰਘਣੀ ਲੱਗੇ ਤਾਂ ਥੋੜ੍ਹਾ ਜਿਹਾ ਪਾਣੀ ਕੋਸਾ ਕਰਕੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੇ ਜੇ ਤੁਹਾਨੂੰ ਥੋੜ੍ਹੀ ਮਤਲਬ ਇਹ 'ਚ ਪਾਣੀ ਜ਼ਿਆਦਾ ਲੱਗੇ, ਜਦੋਂ ਅਸੀਂ ਇਹਨਾਂ ਨੂੰ ਘੋਟਣਾ ਨਾ, ਘੋਟਣ ਤੋਂ ਪਹਿਲਾਂ ਮਤਲਬ ਮੈਸ਼ਰ ਦੇ ਨਾਲ ਮੈਸ਼ ਕਰਨ ਤੋਂ ਪਹਿਲਾਂ ਜੇ ਪਾਣੀ ਜ਼ਿਆਦਾ ਲੱਗੇ ਤਾਂ ਥੋੜ੍ਹਾ ਅਸੀਂ ਪਾਣੀ ਕੱਢ ਵੀ ਸਕਦੇ ਆ। ਇੱਧਰ ਜਿਹੜੀ ਸਾਡੀ pav bhaji ਬਿਲਕੁਲ ਸਹੀ ਬਣੀ ਹੈ, ਨਾ ਸਾਨੂੰ ਪਾਣੀ ਪਾਉਣ ਦੀ ਲੋੜ ਪਈ ਨਾ ਕੱਢਣ ਦੀ। ਤੇ ਹੁਣ ਅਸੀਂ ਇਹਦੇ ਉੱਪਰ ਹਰਾ ਧਨੀਆ ਪਾ ਦਿੰਦੇ ਹਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਹੈ, ਇੱਕਦਮ ਬਾਜ਼ਾਰ ਵਰਗੀ ਜਿਹੜੀ pav bhaji ਬਣ ਕੇ ਤਿਆਰ ਹੋਈ ਹੈ। ਇੱਧਰ ਅਸੀਂ ਹੁਣ ਪਾਓ ਤਿਆਰ ਕਰਾਂਗੇ। ਇੱਕ ਤਵੇ ਦੇ ਉੱਤੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਮੱਖਣ ਪਾਵਾਂਗੇ। ਮੱਖਣ ਜਦੋਂ ਮੈਲਟ ਹੋ ਜਾਏਗਾ ਫਿਰ ਅਸੀਂ ਇੱਕ ਕੜਛੀ ਭਰ ਕੇ ਜਿਹੜੀ ਸਬਜ਼ੀ ਅਸੀਂ ਭਾਜੀ ਬਣਾ ਕੇ ਤਿਆਰ ਕੀਤੀ ਹੈ ਉਹਦੀ ਅਸੀਂ ਤਵੇ 'ਤੇ ਪਾ ਦੇਵਾਂਗੇ ਤੇ ਨਾਲ ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਦੋਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੁਣ ਅਸੀਂ ਪਾਓ ਲੈ ਲਵਾਂਗੇ। ਪਾਓ ਨੂੰ ਅਸੀਂ ਵਿੱਚੋਂ ਦੀ ਕੱਟ ਲਗਾ ਕੇ ਤੇ ਇਹ ਮਸਾਲੇ ਦੇ ਨਾਲ ਫਰਾਈ ਕਰਾਂਗੇ। ਜਦੋਂ ਅਸੀਂ ਪਾਓ ਜਿੱਦਾਂ ਇੱਦਾਂ ਫਰਾਈ ਕਰਦੇ ਹਾਂ ਤੇ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਆ। ਜਿਹੜਾ ਮਸਾਲਾ ਹੈਗਾ ਸਾਰਾ ਇਹਦੇ ਨਾਲ ਮਤਲਬ ਕੋਟ ਹੋ ਜਾਂਦਾ ਹੈ। ਦੋ ਅਸੀਂ ਹੋਰ ਰੱਖ ਦੇਵਾਂਗੇ ਤੇ ਇਹਨਾਂ ਨੂੰ ਅਸੀਂ ਇਹਨਾਂ ਦੀ ਦੋਨੋਂ ਸਾਈਡ ਤੋਂ ਚੰਗੀ ਤਰ੍ਹਾਂ ਸੇਕ ਲਗਾਵਾਂਗੇ। ਪਾਓ ਨੂੰ ਆਪਾਂ ਦੋਨੋਂ ਪਾਸੋਂ ਚੰਗੀ ਤਰ੍ਹਾਂ ਸੇਕ ਲਿਆ ਹੈ। ਜੇ ਸਾਨੂੰ ਥੋੜ੍ਹੇ ਸੁੱਕੇ ਸੁੱਕੇ ਲੱਗਣਗੇ, ਆਪਾਂ ਥੋੜ੍ਹੀ ਜਿਹੀ ਸਬਜ਼ੀ ਜਾਂ ਥੋੜ੍ਹਾ ਜਿਹਾ ਇਹਦੇ ਵਿੱਚ ਮੱਖਣ ਹੋਰ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ, ਠੀਕ ਹੈ। ਲੋ ਜੀ, ਹੁਣ ਅਸੀਂ ਇੱਕ ਪਲੇਟ ਸਰਵ ਕਰਾਂਗੇ। ਇੱਧਰ ਜਿਹੜੇ ਸਾਡੇ ਪਾਓ ਹੈ ਚੰਗੀ ਤਰ੍ਹਾਂ ਸਿੱਕ ਚੁੱਕੇ ਨੇ। ਤੇ ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।